ਕੱਲ ਮਾਨਯੋਗ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਐਸਐਸਪੀ ਸਾਹਿਬ ਪਟਿਆਲਾ ਦੀ ਰਹਿਨਮਾਈ ਹੇਠ ਸਪੈਸ਼ਲ ਸੈੱਲ ਪਟਿਆਲਾ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀ। ਉਸ ਨਾਕਾਬੰਦੀ ਦੌਰਾਨ ਪਟਿਆਲਾ ਪੁਲਿਸ ਨੂੰ ਉਦੋਂ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਇੱਕ ਕੈਂਟਰ ਨੂੰ ਰੋਕਿਆ ਗਿਆ। ਜਦੋਂ ਉਸ ਕੈਂਟਰ ਦਾ ਜਿਹੜਾ ਡਰਾਈਵਰ ਸੀ ਦਵਿੰਦਰ ਸਿੰਘ, ਦਵਿੰਦਰ ਸਿੰਘ ਸਨ of Jaspal Singh, Bhaurla ਪਿੰਡ ਹੈ ਦਾ ਸਮਰਾਲੇ ਤੋਂ, ਜਦੋਂ ਕੈਂਟਰ ਦੀ ਤਲਾਸ਼ੀ ਲਈ ਗਈ ਜ ਸਾਡੇ ਮਨਪ੍ਰੀਤ ਇੰਚਾਰਜ ਸਪੈਸ਼ਲ ਸੈੱਲ ਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀ ਰਹਿਨਮਾਈ ਹੇਠ, ਤਾਂ ਉਸ ਕੈਂਟਰ ਦੇ ਵਿੱਚੋਂ ਦਸ ਕਿਲੋ ਸਾਨੂੰ ਅਫੀਮ ਬਰਾਮਦ ਹੋਈ ਹੈ। ਇਹ ਮੈਂ ਤੁਹਾਨੂੰ ਦੱਸਦਾ, ਜਿਹੜਾ ਇਹ ਕੈਂਟਰ ਡਰਾਈਵਰ ਹੈ ਦਵਿੰਦਰ ਸਿੰਘ, ਇਹਦੇ ਪਹਿਲਾਂ ਵੀ ਐਨਡੀਪੀਐਸ ਕੇਸ ਦੇ ਵਿੱਚ ਇਹ ਦਫਾ ਸਤਾਈ ਐਨਡੀਪੀਐਸ ਦੇ ਵਿੱਚ ਨਸ਼ਾ ਕਡ- ਅ, ਛਡਾਊ ਕੇਂਦਰ ਚੋਂ ਅ, ਰਹਿ ਕੇ ਆਇਆ ਹੋਇਆ ਤੇ ਦਸ ਕਿਲੋ ਅਫੀਮ ਲਿਆ ਕੇ ਇਹਨੇ ਅੱਗੇ ਸਪਲਾਈ ਕਰਨੀ ਸੀ। ਬੜੀ ਵੱਡੀ ਸਫਲਤਾ ਮਿਲੀ ਹੈ। ਹੁਣ ਅਸੀਂ ਇਹ ਰਿਕਵਰੀ ਕਰਕੇ ਹੁਣ ਅਸੀਂ ਇਹਦੇ ਬੈਕਵਰਡ ਫਾਰਵਰਡ ਜਿਹੜੇ ਲਿੰਕੇਜਸ ਨੇ ਸਾਰੇ ਖੰਗਾਲਾਂਗੇ ਵੀ ਕਿੱਥੋਂ ਆਈ ਹੈ ਤੇ ਅੱਗੇ ਸਪਲਾਈ ਕਿੱਥੇ ਕਿੱਥੇ ਜਾਣੀ ਸੀ।
ਸਰ, ਇੱਕ ਇਹ ਜਿਹੜੇ ਅ, ਬੀਤੇ ਦਿਨ ਰਾਜਪੁਰਾ ਦੇ ਵਿੱਚ ਗੋਲੀ ਚਲਾਉਣ ਦਾ ਵੀ ਤੁਹਾਨੂੰ ਪਤਾ ਹੀ ਲੱਗਿਆ ਹੋਣਾ ਤੁਸੀਂ, ਤੇ ਇਹ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ, ਇਹ ਅ, ਜਿਹੜਾ ਫਾਇਰਿੰਗ ਵਾਲਾ ਇਨਸੀਡੈਂਟ ਹੋਇਆ, ਉਹ ਤੇ ਸਾਡਾ ਸਾਰਾ ਡਿਸਟ੍ਰਿਕਟ ਕਲੋਜ਼ਲੀ ਅਸੀਂ ਮੋਨੀਟਰ ਕਰ ਰਹੇ ਹਾਂ ਔਰ ਅਸੀਂ ਬੜੀ ਸੀਰੀਅਸਲੀ ਤੇ ਉਹਨੂੰ ਬਹੁਤ ਜਲਦ ਅਸੀਂ ਉਹਨੂੰ ਬ੍ਰੇਕ ਡਾਊਨ ਕਰਾਂਗੇ ਤੇ ਅਸੀਂ ਉਹਦੇ ਪਿੱਛੇ ਕਾਫੀ ਹੱਦ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਜਿਹੜੀ ਮੈਂ ਇੱਥੇ ਰਿਵੀਲ ਨਹੀਂ ਕਰ ਸਕਦਾ, ਪਰ ਬੜੀ ਜਲਦੀ ਇਹਨੂੰ ਬ੍ਰੇਕ ਕਰਾਂਗੇ। ਕੱਲ ਮਾਨਯੋਗ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਐਸਐਸਪੀ ਸਾਹਿਬ ਪਟਿਆਲਾ ਦੀ ਰਹਿਨਮਾਈ ਹੇਠ ਸਪੈਸ਼ਲ ਸੈੱਲ ਪਟਿਆਲਾ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀ। ਉਸ ਨਾਕਾਬੰਦੀ ਦੌਰਾਨ ਪਟਿਆਲਾ ਪੁਲਿਸ ਨੂੰ ਉਦੋਂ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਇੱਕ ਕੈਂਟਰ ਨੂੰ ਰੋਕਿਆ ਗਿਆ। ਜਦੋਂ ਉਸ ਕੈਂਟਰ ਦਾ ਜਿਹੜਾ ਡਰਾਈਵਰ ਸੀ ਦਵਿੰਦਰ ਸਿੰਘ, ਦਵਿੰਦਰ ਸਿੰਘ ਸਨ of Jaspal Singh, Bhaurla ਪਿੰਡ ਹੈ ਦਾ ਸਮਰਾਲੇ ਤੋਂ, ਜਦੋਂ ਕੈਂਟਰ ਦੀ ਤਲਾਸ਼ੀ ਲਈ ਗਈ ਜ ਸਾਡੇ ਮਨਪ੍ਰੀਤ ਇੰਚਾਰਜ ਸਪੈਸ਼ਲ ਸੈੱਲ ਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀ ਰਹਿਨਮਾਈ ਹੇਠ, ਤਾਂ ਉਸ ਕੈਂਟਰ ਦੇ ਵਿੱਚੋਂ ਦਸ ਕਿਲੋ ਸਾਨੂੰ ਅਫੀਮ ਬਰਾਮਦ ਹੋਈ ਹੈ। ਇਹ ਮੈਂ ਤੁਹਾਨੂੰ ਦੱਸਦਾ, ਜਿਹੜਾ ਇਹ ਕੈਂਟਰ ਡਰਾਈਵਰ ਹੈ ਦਵਿੰਦਰ ਸਿੰਘ, ਇਹਦੇ ਪਹਿਲਾਂ ਵੀ ਐਨਡੀਪੀਐਸ ਕੇਸ ਦੇ ਵਿੱਚ ਇਹ ਦਫਾ ਸਤਾਈ ਐਨਡੀਪੀਐਸ ਦੇ ਵਿੱਚ ਨਸ਼ਾ ਕਡ- ਅ, ਛਡਾਊ ਕੇਂਦਰ ਚੋਂ ਅ, ਰਹਿ ਕੇ ਆਇਆ ਹੋਇਆ ਤੇ ਦਸ ਕਿਲੋ ਅਫੀਮ ਲਿਆ ਕੇ ਇਹਨੇ ਅੱਗੇ ਸਪਲਾਈ ਕਰਨੀ ਸੀ। ਬੜੀ ਵੱਡੀ ਸਫਲਤਾ ਮਿਲੀ ਹੈ। ਹੁਣ ਅਸੀਂ ਇਹ ਰਿਕਵਰੀ ਕਰਕੇ ਹੁਣ ਅਸੀਂ ਇਹਦੇ ਬੈਕਵਰਡ ਫਾਰਵਰਡ ਜਿਹੜੇ ਲਿੰਕੇਜਸ ਨੇ ਸਾਰੇ ਖੰਗਾਲਾਂਗੇ ਵੀ ਕਿੱਥੋਂ ਆਈ ਹੈ ਤੇ ਅੱਗੇ ਸਪਲਾਈ ਕਿੱਥੇ ਕਿੱਥੇ ਜਾਣੀ ਸੀ।
ਸਰ, ਇੱਕ ਇਹ ਜਿਹੜੇ ਅ, ਬੀਤੇ ਦਿਨ ਰਾਜਪੁਰਾ ਦੇ ਵਿੱਚ ਗੋਲੀ ਚਲਾਉਣ ਦਾ ਵੀ ਤੁਹਾਨੂੰ ਪਤਾ ਹੀ ਲੱਗਿਆ ਹੋਣਾ ਤੁਸੀਂ, ਤੇ ਇਹ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ, ਇਹ ਅ, ਜਿਹੜਾ ਫਾਇਰਿੰਗ ਵਾਲਾ ਇਨਸੀਡੈਂਟ ਹੋਇਆ, ਉਹ ਤੇ ਸਾਡਾ ਸਾਰਾ ਡਿਸਟ੍ਰਿਕਟ ਕਲੋਜ਼ਲੀ ਅਸੀਂ ਮੋਨੀਟਰ ਕਰ ਰਹੇ ਹਾਂ ਔਰ ਅਸੀਂ ਬੜੀ ਸੀਰੀਅਸਲੀ ਤੇ ਉਹਨੂੰ ਬਹੁਤ ਜਲਦ ਅਸੀਂ ਉਹਨੂੰ ਬ੍ਰੇਕ ਡਾਊਨ ਕਰਾਂਗੇ ਤੇ ਅਸੀਂ ਉਹਦੇ ਪਿੱਛੇ ਕਾਫੀ ਹੱਦ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਜਿਹੜੀ ਮੈਂ ਇੱਥੇ ਰਿਵੀਲ ਨਹੀਂ ਕਰ ਸਕਦਾ, ਪਰ ਬੜੀ ਜਲਦੀ ਇਹਨੂੰ ਬ੍ਰੇਕ ਕਰਾਂਗੇ। ਜਿਹੜੇ ਲਿੰਕੇਜਸ ਨੇ ਸਾਰੇ ਖੰਗਾਲਾਂਗੇ ਵੀ ਕਿੱਥੋਂ ਆਈ ਹੈ ਤੇ ਅੱਗੇ ਸਪਲਾਈ ਕਿੱਥੇ ਕਿੱਥੇ ਜਾਣੀ ਸੀ।
ਸਰ, ਇੱਕ ਇਹ ਜਿਹੜੇ ਅ, ਬੀਤੇ ਦਿਨ ਰਾਜਪੁਰਾ ਦੇ ਵਿੱਚ ਗੋਲੀ ਚਲਾਉਣ ਦਾ ਵੀ ਤੁਹਾਨੂੰ ਪਤਾ ਹੀ ਲੱਗਿਆ ਹੋਣਾ ਤੁਸੀਂ, ਤੇ ਇਹ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ, ਇਹ ਅ, ਜਿਹੜਾ ਫਾਇਰਿੰਗ ਵਾਲਾ ਇਨਸੀਡੈਂਟ ਹੋਇਆ, ਉਹ ਤੇ ਸਾਡਾ ਸਾਰਾ ਡਿਸਟ੍ਰਿਕਟ ਕਲੋਜ਼ਲੀ ਅਸੀਂ ਮੋਨੀਟਰ ਕਰ ਰਹੇ ਹਾਂ ਔਰ ਅਸੀਂ ਬੜੀ ਸੀਰੀਅਸਲੀ ਤੇ ਉਹਨੂੰ ਬਹੁਤ ਜਲਦ ਅਸੀਂ ਉਹਨੂੰ ਬ੍ਰੇਕ ਡਾਊਨ ਕਰਾਂਗੇ ਤੇ ਅਸੀਂ ਉਹਦੇ ਪਿੱਛੇ ਕਾਫੀ ਹੱਦ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈਗੀ, ਜਿਹੜੀ ਮੈਂ ਇੱਥੇ ਰਿਵੀਲ ਨਹੀਂ ਕਰ ਸਕਦਾ, ਪਰ ਬੜੀ ਜਲਦੀ ਇਹਨੂੰ ਬ੍ਰੇਕ ਕਰਾਂਗੇ।
ਠੀਕ ਹੈ।